ਬੜੇ ਫੋਲੋਵਰ ਹੈਗੇ ਨੇ, ਬਹੁਤ ਵਧੀਆ ਗੱਲ ਹੈ, ਪਰ ਥਾਂ ਥਾਂ ਅੱਪੜ ਜਾਂਦੀ ਹੈ। ਇੰਟਰਵਿਊ ਲੈ, ਉਹਨਾਂ ਬੰਦਿਆਂ ਦੇ ਲੈ ਜਿਹੜੇ ਕੋਈ ਯਾਰ ਚੰਗਾ ਕੰਮ ਕਰਦੇ ਨੇ। ਇਹ ਥੋੜਾ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਫੇਮਸ ਇੰਟਰਵਿਊ ਲੈਣ ਪਹੁੰਚ ਗਈ, ਠੀਕ ਹੈ। ਉਹਨੇ ਸਾਡੇ ਏਰੀਏ 'ਚ ਆਈ ਸੀ ਯਾਰ, ਸਾਡੇ ਏਰੀਏ ਦਾ ਹਾਲ ਵੇਖ ਕੇ ਗਈ ਹੈ। ਵਿਚਾਰਾ ਮੁੰਡਾ ਗੁਰੀ ਹੈਗਾ ਮੋਟਾ ਜਿਹਾ, ਉਹ ਬਣਾਂਦਾ ਵੀਡੀਓ, ਉਹ ਸੰਗਦਾ ਸੀ, ਉਹਦੇ ਕੋਲ ਆਈ ਹੈ। ਚੱਲ ਮੰਨਿਆ ਤੂੰ ਸਾਡੇ ਏਰੀਏ 'ਚ ਆਈ ਹੈ, ਪਰ ਸਾਡੇ ਏਰੀਏ ਅਗਾਂਹ ਵੀ ਦੱਸ ਨਾ, ਅਗਾਂਹ ਵੀ ਆ ਨਾ, border ਪੱਟੀ ਵਾਲੇ ਪਾਸੇ ਵੀ ਆ ਨਾ, ਕੀ ਹਾਲ ਹੈ। ਅਦੀਬ ਵਾਲੀਏ, ਤੂੰ ਫੇਮਸ ਹੋਣ ਪਿੱਛੇ ਕਰਨੀ ਹੈ, ਕਿਉਂਕਿ ਜਿਹੜਾ ਬੰਦਾ ਫੇਮਸ ਹੁੰਦਾ, ਤੂੰ ਉਹਦੇ ਕੋਲ ਪਹੁੰਚ ਜਾਂਦੀ ਹੈ ਤੇ ਉਹ ਖੁਸ਼ ਹੁੰਦੇ ਨੇ, ਸਾਡੀ ਇੰਟਰਵਿਊ ਹੁੰਦੀ ਪਈ ਹੈ, ਠੀਕ ਹੈ। ਅਦੀਬ ਵਾਲੀਏ, ਮਾਈਕ ਦੇਸੀ ਚੱਕ ਕੇ ਨਾ 150 ਵਾਲਾ, ਇਹ ਮੈਂ ਕਹਿੰਦਾ ਬੈਕਵਰਡ ਏਰੀਏ ਬਾਰੇ ਦੱਸਿਆ ਜਾਵੇ ਕੁਛ। ਗੌਰਵ ਯਾਦਵ ਜੀ, ਤੁਸੀਂ ਕੰਮ ਬਹੁਤ ਵਧੀਆ ਕਰ ਰਹੇ ਹੋ DGP Sahib, but ਤੁਸੀਂ ਇੱਕ ਇਹ ਕੰਮ ਵੀ ਕਰੋ ਨਾ, ਸਾਡੇ ਬੈਕਵਰਡ ਏਰੀਏ 'ਚ ਆ ਕੇ ਵੇਖੋ ਨਾ ਗਰੀਬੀ ਦਾ ਕੀ ਹਾਲ ਹੈ, ਮਾੜਾ ਜਿਹਾ ਉਹਨਾਂ ਨੂੰ ਸਮਝਾਓ, ਠੀਕ ਹੈ, ਦੱਸੋ ਵੀ ਨਜਾਇਜ਼ ਜਿਹੜੇ ਕਈ ਵਾਰ ਪਰਚਾ ਪੈ ਜਾਂਦਾ ਜਾਂ ਨਜਾਇਜ਼ ਕੁਛ ਦੱਸੋ ਉਹਨਾਂ ਨੂੰ ਵੀ, ਸਲਾਹ ਦਿਓ ਉਹਨਾਂ ਨੂੰ, ਠੀਕ ਹੈ। ਲੋਅਰ ਕੋਰਟ ਤੁਹਾਨੂੰ ਪਤਾ ਯਾਰ, ਲੋਅਰ ਕੋਰਟ ਜੋ ਪੁਲਿਸ ਨੇ ਲਿਖਤਾ ਉਹ ਅੱਗੋਂ ਚੱਲ ਜਾਣਾ, ਅੱਗੋਂ ਜਿਹੜਾ ਸਿਸਟਮ ਹਾਈ ਕੋਰਟ ਤੱਕ ਪਹੁੰਚਣ the power ਨਹੀਂ ਬੰਦਿਆਂ ਕੋਲ ਹੈਗੀ, ਖਰਚਾ ਬਹੁਤ ਜ਼ਿਆਦਾ ਹੁੰਦਾ ਹੈ ਰਿਟ ਲਾਉਣ ਨੂੰ। ਕੰਮ ਨਹੀਂ ਕਰੀਦਾ। ਇੰਟਰਵਿਊ ਲੈਣ ਤਾਂ ਸਾਡੇ ਏਰੀਏ 'ਚ ਆ ਗਈ ਹੈ ਮੋਟੇ ਦੀ ਵਿਚਾਰੇ ਦੀ, ਨਾਂ ਨਹੀਂ ਮੈਨੂੰ ਪਤਾ, ਗੁਰੀ ਖਰੇ, ਠੀਕ, ਸੂਰਜ ਗੁਰੀ ਖਰੇ। ਤੇ ਤੂੰ ਹੁਣ ਮੇਘੇ ਪਿੰਡ ਦੇ ਨੇ ਮੇਰੇ ਖਿਆਲੋਂ, ਤੇ ਤੂੰ ਹੁਣ ਰੇਬਨ ਇੱਕ ਮੈਂ ਲਾ ਲਵਾਂ, ਥੋੜੀ ਜਿਹੀ ਗੱਲ ਵਧੀਆ ਕਰਨੀ ਆ, ਫਿਰ ਰੇਬਨ ਚਾਹੀਦੀ ਹੈ। ਹਾਂ, ਰੇਬਨ ਲਾ ਲਵਾਂ। ਤੇ ਤੂੰ ਹੁਣ ਅਦੀਬ ਵਾਲੀਏ ਇੱਥੇ ਆ ਨਾ, ਇੱਥੇ ਏਰੀਏ ਦੇ ਵਿੱਚ, ਠੀਕ ਹੈ, ਤੈਨੂੰ ਪਤਾ ਲੱਗੇਗਾ, ਠੀਕ ਹੈ, ਕੀ ਹਾਲਾਤ ਨੇ ਇੱਥੇ, ਕੀ ਸਿਸਟਮ ਹੈ, ਸਿਸਟਮ ਕਿਵੇਂ ਚੱਲਦਾ ਹੈ। ਫੋਰਵਰਡ ਏਰੀਆ ਤੇ ਬੈਕਵਰਡ ਏਰੀਆ 'ਚ ਕੀ ਫਰਕ ਹੈ। ਫੋਰਵਰਡ ਏਰੀਏ ਤੋਂ, ਹੁਣ ਮੈਂ ਤਾਂ ਯਾਰ ਤੁਹਾਨੂੰ ਅੱਗੇ ਵੀ ਦੱਸਿਆ ਹੈ, ਕਨਸਟੀਟਿਊਸ਼ਨ 'ਚ ਬਹੁਤ ਪਾਵਰ ਹੈ, ਕਾਨੂੰਨ ਜਿਹੜਾ ਹੈਗਾ ਸਾਰਿਆਂ ਲਈ ਸਾਂਝਾ ਹੁੰਦਾ ਹੈ, ਪਰ ਜਿਹੜੀ ਕਾਨੂੰਨ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਨਾ, ਉਹ ਸਭ ਤੋਂ ਜ਼ਿਆਦਾ ਇੱਥੇ ਹੁੰਦੀ ਹੈ। ਮੈਂ ਇਹ ਮੁੱਦਿਆਂ ਤੇ ਬੋਲਣਾ ਨਹੀਂ ਚਾਹੁੰਦਾ ਸੀ, ਪਰ ਬੋਲਣਾ ਚਾਹੀਦਾ ਹੈ। ਪੁਲਿਸ ਦਾ ਡਰ ਸਭ ਤੋਂ ਜ਼ਿਆਦਾ ਇੱਥੇ ਲੋਕਾਂ ਨੂੰ ਹੈਗਾ ਹੈ। ਕਨਸਟੀਟਿਊਸ਼ਨ, ਅਨਪੜ੍ਹ ਲੋਕ ਨੇ, ਨਾ ਕਨਸਟੀਟਿਊਸ਼ਨ ਦਾ ਪੂਰੀ ਨਹੀਂ ਨੌਲੇਜ ਹੈਗੀ, ਠੀਕ ਹੈ। ਜਿਵੇਂ ਹੁਣ ਬੰਦਾ 24 ਘੰਟਿਆਂ ਦੇ ਵਿੱਚ ਵਿੱਚ, ਤੈਨੂੰ ਪਤਾ ਹੀ ਹੈ, ਕੋਰਟ ਪੇਸ਼ ਕਰਨਾ ਜ਼ਰੂਰੀ ਹੈ, ਬਟ ਨੋ, ਇੱਥੇ ਕਈ, ਮੈਂ ਜ਼ਰੂਰੀ ਨਹੀਂ ਕਹਿੰਦਾ ਵੀ ਇੱਥੇ ਕਈ ਵਾਰ ਐਵੇਂ ਸਿਸਟਮ ਚੱਲ ਜਾਂਦਾ, ਜਲਾਲਾਬਾਦ ਏਰੀਏ 'ਚ ਨਹੀਂ, ਸਾਰੇ ਪਾਸੇ ਐਵੇਂ ਹਾਲ ਹੈ, ਠੀਕ ਹੈ। ਤੇ ਬਾਕੀ ਪੁਲਿਸ ਵਧੀਆ ਕੰਮ ਕਰਦੀ ਹੈ, ਸਲੂਟ ਹੈ ਪੁਲਿਸ ਨੂੰ ਜਿਹੜਾ ਚਿੱਟਾ ਫੜਦੀ, ਪਰ ਜਿਹੜੇ ਕਈ ਪੁਲਿਸ ਵਾਲੇ ਵਿੱਚੋਂ, ਮੈਂ ਡੀਫੇਮ ਨਹੀਂ ਕਰਦਾ ਪਿਆ ਵੀ ਵਿੱਚੋਂ ਕਈ ਯਾਰ ਹੁੰਦੇ ਨੇ, ਕੁਛ ਕੁ ਅਨਸਰ ਹੁੰਦੇ ਨੇ ਜੋ ਸਾਰੀ ਪੁਲਿਸ ਨੂੰ ਖਰਾਬ ਕਰਦੇ ਨੇ। ਗੌਰਵ ਯਾਦਵ ਨੂੰ ਸਲਾਮ ਹੈ ਯਾਰ, DGP ਸਾਹਿਬ ਤੁਹਾਨੂੰ ਸਲਾਮ ਹੈ, ਠੀਕ ਹੈ, ਤੁਹਾਡੇ ਕਰਕੇ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਤੁਸੀਂ ਜਿਹੜੇ ਰਿਸ਼ਵਤ ਲੈਣ والے، ਰਿਸ਼ਵਤ, ਜਿੰਨੀ ਦੇਰ ਕਰਪਸ਼ਨ ਖਤਮ ਨਹੀਂ ਹੁੰਦੀ ਨਾ, ਓਨੀ ਦੇਰ ਸਿਸਟਮ ਨਹੀਂ ਬਦਲ ਸਕਦਾ। ਸਾਡੇ ਏਰੀਏ 'ਚ ਕਰਪਸ਼ਨ ਬਹੁਤ ਜ਼ਿਆਦਾ ਹੈ, ਠੀਕ ਹੈ। 20,000 ਰੁਪਈਆ ਦਿਓ, 30,000, ਬੰਦਾ ਛੱਡੋ, ਐਂ ਕਰੋ, ਇਹ ਚੱਲਦਾ ਹੈ ਕੰਮ। ਮੈਂ ਝੂਠ ਨਹੀਂ ਬੋਲਦਾ। ਗੌਰਵ ਯਾਦਵ, ਤੁਹਾਡੇ ਕੋਲ ਤੱਕ ਵੀਡੀਓ ਪਹੁੰਚੇ ਨਾ, ਬੈਕਵਰਡ ਏਰੀਏ ਦੀ ਜ਼ਰੂਰ ਤੁਸੀਂ ਖਬਰ ਲਿਆ ਜੇ, ਠੀਕ ਹੈ। ਇੱਥੋਂ ਦਾ ਸਿਸਟਮ ਸੁਧਾਰਨਾ ਹੈ ਆਪਾਂ। ਤੇ ਇੱਥੇ ਕੀ ਬੜਾ ਅਲੱਗ ਸਿਸਟਮ ਹੈ ਪੁਲਿਸ ਦਾ, ਠੀਕ ਹੈ, ਵੀ ਸਹੀ ਵੀ ਹੈ ਤੇ ਅਲੱਗ ਵੀ ਹੈ, ਠੀਕ ਹੈ। ਹੁਣ ਮੈਂ ਵੀ ਸ਼ਾਇਦ ਪੁਲਿਸ, ਤੁਹਾਨੂੰ ਕੀ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਮੈਂ ਵੀ ਪੁਲਿਸ ਨਾਲ ਰਿਲੇਟਡ ਹੈਗਾ ਕੁਛ, ਠੀਕ ਹੈ। DSP ਮੈਨੂੰ ਕਹਿੰਦੇ ਨੇ, ਵੈਸੇ ਤਾਂ ਮੈਂ DSP ਹੈਗਾ ਨਹੀਂ, DSP ਕਹਿੰਦੇ ਨੇ। ਤੇ ਪਲੀਜ਼ ਯਾਰ, ਥੋੜ੍ਹਾ ਜਿਹਾ ਮਾੜਾ ਜਿਹਾ ਦੱਸਿਆ ਕਰੋ ਤੁਸੀਂ ਵੀ, ਕੋਈ ਇਹ ਥੋੜ੍ਹਾ ਵੀਡੀਓ ਬਣਾ ਰਹੀ ਹੈ, ਉਹ ਫਲਾਣਾ। ਕੌਂਸਟੀਟਿਊਸ਼ਨ 'ਚ ਬੜੀ ਪਾਵਰ ਹੈ, ਕਾਨੂੰਨ ਆਪਣੀ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਗਏ ਸੀ, ਉਹ ਕੌਂਸਟੀਟਿਊਸ਼ਨ, ਉਹਦਾ ਇਸਤੇਮਾਲ ਸਹੀ ਤਰੀਕੇ ਨਾਲ ਕਰਨਾ ਸਿੱਖੋ। ਤੁਹਾਨੂੰ ਕਾਨੂੰਨ ਦਾ ਬਾਰੇ ਵੀ ਗੱਲਾਂ ਕਰਾਂਗੇ ਵੀ ਕੀ ਪਾਵਰਾਂ ਨੇ ਆਪਣੇ ਕੋਲ, ਕੀ ਨਹੀਂ। ਆਪਣੇ ਥੋੜ੍ਹਾ ਵੀ ਪੁਲਿਸ ਨੂੰ ਵੇਖ ਕੇ ਭੱਜ ਗਿਆ, ਡਰ ਗਿਆ, ਇਹ ਨਹੀਂ। ਤੁਹਾਡੇ ਕੋਲ ਪਾਵਰਾਂ ਬਹੁਤ ਨੇ। ਕੌਂਸਟੀਟਿਊਸ਼ਨ ਜਿਹੜਾ ਲਿਖਿਆ ਗਿਆ ਨਾ ਭੀਮ ਰਾਓ ਅੰਬੇਦਕਰ ਨੇ, ਬਹੁਤ 2 ਸਾਲ 18 ਮਹੀਨੇ ਤੇ 65 ਦਿਨ ਲੱਗੇ ਸੀ ਕੌਂਸਟੀਟਿਊਸ਼ਨ ਲਿਖਣ ਤੇ, ਮਤਲਬ ਕਾਨੂੰਨ ਲਿਖਣ ਤੇ। ਬਹੁਤ ਪਾਵਰ ਹੈ ਉਹਦੇ 'ਚ, ਠੀਕ ਹੈ। ਤੇ ਵਿਚਾਰੇ ਗਰੀਬ ਬਾਲ ਨੂੰ ਕੀ ਪਤਾ ਇੱਥੋਂ ਦੇ ਤਾਂ ਹੈਵੀ ਕਰਪਸ਼ਨ ਰੇਟ ਜਾਂ ਕੁਛ ਵੀ, ਠੀਕ ਹੈ। ਬਟ ਯਾਰ ਇੱਥੇ ਵਿਚਾਰੇ ਕਈ ਨਜਾਇਜ਼, ਬਹੁਤ ਬੈਕਵਰਡ ਏਰੀਆ ਸਾਡਾ, ਪੁਲਿਸ ਤੋਂ ਬਹੁਤ ਡਰਦਾ ਹੈ। ਸੋ ਸਲੂਟ ਹੈ। ਮੈਂ ਵੀਡੀਓ ਰੋਸਟ ਵੀ ਕੀਤੀ ਸੀ ਤੇ ਥੋੜ੍ਹੀ ਜਿਹੀ ਸਮਾਜਿਕ ਮੁੱਦੇ ਵੀ ਚੱਕੇ ਸੀ, ਤੇ ਇਸ ਲਈ ਵੀਡੀਓ ਕਰਦੇ ਹਾਂ ਖਤਮ। ਤੇ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਚੈਨਲ BRanded rai YouTube ਤੇ, ਤੇ ਅਦਰਵਾਈਜ਼ ਤੁਸੀਂ ਵੀਡੀਓ ਸਾਰੇ ਸ਼ੇਅਰ ਕੀਤੀ ਕਰੋ ਬਾਹਰੋਂ। ਯਾਰ ਸਪੋਰਟ ਤੁਹਾਨੂੰ ਕਿੰਨੀ ਵਾਰ ਕਿਹਾ ਆਂਦੀ, ਤੁਸੀਂ ਯਾਰ ਸਪੋਰਟ ਕੀਤੀ ਕਰੋ ਕੰਜਰੋ, ਸ਼ੇਅਰ ਵੀਡੀਓ ਕੀਤੀ ਕਰੋ ਅਗਾਂਹ ਤੋਂ ਅਗਾਂਹ। WhatsApp through ਆਪਦਾ ਜਿਹੜਾ Facebook ਤੇ ਸ਼ੇਅਰ ਆਪਸ਼ਨ ਆਂਦੀ ਹੈ, ਉਹਦੇ ਤੇ ਸ਼ੇਅਰ ਅਗਾਂਹ ਕਰੋ, ਠੀਕ ਹੈ। ਤੁਹਾਡੇ ਗਰੁੱਪ ਬਣੇ ਹੋਣੇ ਨੇ, ਗਰੁੱਪਾਂ 'ਚ ਐਡ ਹੋਵੋ ਤੁਸੀਂ, ਉੱਪਰ ਲਿਖੋ ਪੰਜਾਬੀ ਗਰੁੱਪਸ, ਠੀਕ ਹੈ, ਉਹਨਾਂ 'ਚ ਐਡ ਕਰੋ, ਉਹਨਾਂ 'ਚ ਵੀਡੀਓ ਪਹੁੰਚਾਓ ਅਗਾਂਹ, ਪਤਾ ਲੱਗੇ ਆਪਣੇ ਬੈਕਵਰਡ ਏਰੀਏ ਬਾਰੇ, ਠੀਕ ਹੈ ਨਾ। ਸੋ ਵੀਡੀਓ ਦਾ ਕਰਦੇ ਹਾਂ ਖਾਤਮਾ। ਸੋ ਠੀਕ ਹੈ, ਓਕੇ ਜੀ, ਬਾਏ ਜੀ। ਸਭ ਨੂੰ ਰੱਬ ਖੁਸ਼ ਰੱਖੇ, ਮਾਲਕ ਬਾਬਾ ਨਾਨਕ ਸਭ ਨੂੰ ਖੁਸ਼ੀਆਂ ਦੇਵੇ, ਠੀਕ ਹੈ, ਤੇ ਰੱਬ ਸਭ ਨੂੰ ਚੰਗਾ ਰੱਖੇ, ਠੀਕ ਹੈ। ਓਕੇ ਜੀ, ਬਾਏ।